ਓਕੇ, ਠੀਕ ਹੈ।
ਟੀ ਐਮ ਦੇ ਵਿੱਚ ਫਸਟ ਲੱਗਿਆ।
ਅੱਛਾ, ਇਹਦੀ ਅੱਗੇ ਬਰੀਡਿੰਗ ਦਾ ਕੀ ਸੰਭਾਵਨਾ ਹੈਗੀ ਆ?
ਇਹਦੇ ਬੱਚੇ ਹੈਗੇ ਆ ਜੀ ਮੇਰੇ ਕੋਲ, ਇੰਪੋਰਟ ਦੀ ਮੇਰੀ ਖੁਦ ਦੀ ਬਰੀਡਿੰਗ ਦੀ ਫੀਮੇਲ ਹੈ।
ਅੱਛਾ, ਕਿਆ ਇਹਦਾ ਕੀ ਕੀ ਤੁਹਾਡੇ ਕੋਲ ਕੀ ਪ੍ਰੂਫ ਹੈ?
ਸਰ, ਮੈਂ ਖੁਦ ਜਾ ਕੇ ਲੈ ਕੇ ਆਇਆ, ਮੇਰੇ ਕੋਲ ਵੀਡੀਓ ਪਈ ਹੈ।
ਤੁਹਾਡੇ ਕੋਲੇ ਵੀਡੀਓ ਪਈ ਆ, ਉਹ ਉਹ ਵੱਖਰੀ ਗੱਲ ਹੈ ਵੀ ਜਿੱਦਾਂ ਹੁਣ ਬਸ ਇੱਥੇ, ਹਾਂ ਇੱਥੇ ਆਓ, ਇੱਥੇ ਆਓ।
ਹਾਂਜੀ, ਇਹ ਇਹਦੇ ਪੇਪਰ ਪਏ ਹੈ ਜੀ। ਇਹ ਡੀ ਇਹ ਡੀ ਐਨ ਏ ਸਰਟੀਫਾਈਡ ਹੈ ਜੀ।
ਹਾਂ, ਓਕੇ
ਇਹ ਰੇਖਾ ਕਿਵੇਂ ਦੀ ਹੈ ਤੇ ਚੱਲਦਾ ਫਿਰਦਾ ਕਿਵੇਂ ਦਾ ਕੁੱਤਾ, ਉਸ ਦੇ ਹਿਸਾਬ ਨਾਲ ਹੁੰਦੀ ਹੈ।
ਓਕੇ,
ਉਹਨਾਂ ਨੂੰ ਬਲੱਡ ਲਾਈਨ ਤੋਂ ਕੋਈ ਮਤਲਬ ਨਹੀਂ।
ਕੋਈ ਮਤ। ਹਾਂਜੀ, ਅੱਜ ਜਿਹੜਾ ਪੋਲੋ ਗਰਾਊਂਡ ਦੇ ਵਿੱਚ ਡੌਗ ਸ਼ੋਅ ਹੋ ਰਿਹਾ ਨਾ, ਇੱਥੇ ਮੈਂ ਡੌਗ ਦੇਖਿਆ ਇੱਕ ਤਿੱਬਤਨ ਮਾਸਟਿਫ ਜਿਹਨੂੰ ਕਹਿੰਦੇ ਨੇ, ਹਨਾ।
ਇਹਨੂੰ ਸਾਹਮਣੇ। ਹਾਂਜੀ,
ਤਿੱਬਤਨ ਮਾਸਟਿਫ ਤੁਸੀਂ ਬਹੁਤ ਦੇਖੇ ਨੇ, ਇਹਦੇ 'ਚ ਕੁਝ ਵੱਖਰਾ ਹੈ, ਇਹਦਾ ਸਟਰਕਚਰ, ਇਹਦਾ ਸੁਭਾਅ। ਬਾਕੀ ਇਹਦਾ ਮੰਨ ਲਓ ਜੇ ਆਪਾਂ ਗੱਲ ਕਰੀਏ ਤੇ ਕੋਟ ਦੀ ਹੇਅਰ ਜਿਹੜਾ ਸਿਸਟਮ ਹੈ ਇਹਦਾ, ਸਾਰੇ ਜਿਹੜੇ ਟੀਐਮ ਨੇ ਇੱਥੇ ਆਏ ਹੋਏ ਉਹਨਾਂ ਦੇ ਨਾਲੋਂ ਇਹ ਮੈਨੂੰ ਵੱਖਰਾ ਲੱਗਦਾ। ਬਾਕੀ ਇਹਨਾਂ ਤੋਂ ਜਾਣਕਾਰੀ ਲੈਂਦੇ ਹਾਂ, ਜਿਹਦੇ ਇਹਨਾਂ ਦੇ ਓਨਰ ਨੇ ਨਾਲ ਖੜੇ ਨੇ ਆਪਣੇ, ਹਨਾ, ਇਹ ਸਾਰੀ ਜਾਣਕਾਰੀ ਦੇਣਗੇ ਇਹ ਕਿੱਥੇ ਦਾ ਡੌਗ ਆ, ਕੀ ਗੱਲਬਾਤ ਹੈ। ਤੇ ਮੈਂ ਜਿਹੜੀ ਚੀਜ਼ ਦੇਖ ਰਿਹਾ, ਦੇਖੋ ਇਹਦੀ ਆਹ ਜਿਹੜੀ ਚੀਜ਼ ਆ ਬੜੀ ਇੰਨੀ ਕੁ ਸਿਲਕੀ ਆ ਨਾ, ਬਹੁਤ ਜ਼ਿਆਦਾ। ਬਾਕੀ ਡੌਗ ਦੇ ਜਿਹੜੇ ਇਹ ਹੁੰਦੇ ਹੇਅਰ ਬਹੁਤ ਹਾਰਡ ਹੁੰਦੇ ਨੇ, ਬਹੁਤ ਹੀ ਇੰਨਾ ਕੁ ਜਾਣੀ ਕਿ ਬਹੁਤ ਜ਼ਿਆਦਾ ਫਲਫੀ ਵੀ ਹੈਗਾ। ਤੇ ਇਹਦਾ ਜਿਹੜਾ ਸਟਰਕਚਰ ਦੀ ਫਰਕ ਆ ਟੋਟਲੀ ਸੁਭਾਅ ਤੋਂ ਇਲਾਵਾ, ਉਹ ਬਾਕੀ ਜਾਣਕਾਰੀ ਸਾਰੀ ਇਹਨਾਂ ਤੋਂ ਆਪਾਂ ਲੈਂਦੇ ਆ। ਹਾਂਜੀ ਵੀਰ ਜੀ, ਕੀ ਹਾਲ ਚਾਲ ਹੈ?
ਵਧੀਆ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ, ਸਵਾਗਤ ਹੈ ਆਪਣੇ ਚੈਨਲ ਤੇ ਤੁਹਾਡਾ।
Thank you ਜੀ, thank you.
ਅੱਛਾ, ਆਪਾਂ ਕਿੱਥੋਂ ਆਏ ਜੀ ਪਹਿਲਾਂ ਇਹ ਦੱਸੋ?
ਚੰਡੀਗੜ੍ਹ ਤੋਂ ਜੀ।
ਚੰਡੀਗੜ੍ਹ ਤੋਂ। ਤੇ ਪਹਿਲਾਂ ਗੱਲ ਤਾਂ ਤੁਹਾਡਾ ਜਿਹੜਾ ਇਹ ਡੌਗ ਆ, ਇਹਨੂੰ ਦੇਖ ਕੇ ਅਸੀਂ ਰੁਕੇ ਵੀ ਯਾਰ ਵੀ ਡੌਗ ਦਾ ਜਿਹੜਾ ਇਹਦਾ ਇੱਕ ਸੁਭਾਅ ਅਸੀਂ ਦੇਖਿਆ ਨਾ, ਉੱਥੇ ਜਿਹੜੇ ਟੀਐਮ ਦੇ ਡੌਗ ਆਏ ਨੇ, ਉਹ ਇੱਕ ਤਾਂ ਤੜਾ ਤੜਾ ਪੈਂਦੇ ਵੀ ਬੰਦੇ ਨੂੰ ਵੈਸੇ ਹੀ ਡਰ ਲੱਗਦਾ, ਕੋਲੇ ਨਹੀਂ ਲੱਗਦਾ।
ਬਿਲਕੁਲ।
ਹੁਣ ਇਹ ਤੇ ਜਿੱਦਾਂ ਖੜੇ ਆਪਾਂ ਨੂੰ ਮੈਨੂੰ ਲੱਗਦਾ ਕੋਈ ਇਹਨੇ ਤਕਲੀਫ ਦੇਣੀ ਵੀ ਨਹੀਂ ਹੈਗੀ ਨਾ। ਤੇ ਇਹਦੇ ਬਾਰੇ ਜਾਣਕਾਰੀ ਦਿਓ ਵੀ ਇਹ ਜਿਹੜਾ ਡੌਗ ਆ ਉਹਨਾਂ ਨਾਲੋਂ ਕੀ ਵੱਖਰਾ ਹੈ, ਇਹ ਕਿੱਥੋਂ ਦੀ ਬਰੀਡ ਹੈ, ਇਹਦਾ ਬੈਕਗ੍ਰਾਉਂਡ ਕੀ ਹੈ, ਪਹਿਲਾਂ ਤਾਂ ਉਹ ਦੱਸੋ।
ਇਹ ਜੀ ਤਿੱਬਤ ਤੋਂ ਇੰਪੋਰਟ ਕਰਾਇਆ ਆਪਾਂ।
ਓਕੇ,
ਇਹ ਪਿਓਰ ਬਰੀਡ ਤਿੱਬਤਨ ਮੈਸਟਿਫ ਹੈ ਇਹਦੇ 'ਚ।
ਹਾਂ, ਜਿਵੇਂ ਆਪਾਂ ਇੱਕ ਨਾਂ ਲੈਣਾ, ਤੁਹਾਡੀ ਮੈਂ ਗੱਲ ਕਰਦਾ ਵੀ ਨਾ ਕਹਿੰਦਾ ਵੀ ਤਿੱਬਤਨ ਮੈਸਟਿਫ, ਤੁਸੀਂ ਡਾਇਰੈਕਟ ਹੀ ਇਹਨੂੰ ਤਿੱਬਤ ਤੋਂ ਇਹਨੂੰ ਲੈ ਕੇ ਆਂਦਾ ਹਨਾ, ਇਹ ਕਹਿ ਸਕਦੇ ਆਪਾਂ।
ਹਾਂਜੀ ਜੀ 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 ਇਹ ਡਾਇਰੈਕਟ ਤਿੱਬਤ ਤੋਂ ਆਇਆ ਤੇ ਜਿਹੜਾ ਤਿੱਬਤ ਹੁਣ ਚਾਈਨਾ ਦੇ ਅੰਡਰ ਆਉਂਦਾ ਤਾਂ ਆਪਾਂ ਚਾਈਨਾ ਬੋਲਦੇ ਆ।
ਓਕੇ ਓਕੇ
ਤੇ ਚਾਈਨਾ ਦਾ ਜਿਹੜਾ ਸਭ ਤੋਂ ਵੱਡਾ ਪਿਓਰ ਬਰੀਡ ਕੈਨਲ ਹੈਗਾ, ਸੱਤ ਏਕੜ ਦਾ ਫਾਰਮ ਕੈਨਲ ਸੀਗਾ ਜਿੱਥੋਂ ਆਪਾਂ ਇਹ ਕੁੱਤਾ ਲੈ ਕੇ ਆਏ ਆ।
ਓਕੇ, ਹੂੰ,
ਇੱਕ ਸੌ ਸੱਤਰ ਕੁੱਤੇ ਸੀਗੇ। ਸਾਨੂੰ ਇਹ ਬਕਾਇਦਾ ਆਪਾਂ ਇਹਦਾ ਐਗਰੀਮੈਂਟ ਕਰਕੇ ਕੁੱਤਾ ਲੈ ਕੇ ਆਏ ਨੇ। ਉਹ ਐਵੇਂ ਬਾਹਰ ਦਿੰਦੇ ਨਹੀਂ ਬਰੀਡਰ ਨੂੰ, ਕਿਉਂਕਿ ਬਾਹਰ ਲੈ ਜਾ ਕੇ ਕੁੱਤੇ ਮਿਕਸ ਕਰਦੇ ਨੇ, ਦੂਜੀ ਬਰੀਡਾਂ ਨਾਲ ਮਿਕਸ ਕਰਦੇ ਨੇ।
ਓਕੇ,
ਫਿਰ ਤੁਸੀਂ ਦੇਖੋਗੇ ਉਹਨਾਂ ਦੇ ਪਿਛਲੇ ਪੈਰਾਂ ਦੀ ਪ੍ਰੋਬਲਮ ਹੈਗੀ ਹੈ, ਫਰੰਟ ਨਹੀਂ ਹੈਗੇ ਕੁੱਤਿਆਂ ਦੇ, ਮਜ਼ਲ ਤਿੱਖੇ ਨੇ, ਜਿਵੇਂ ਗੱਦੀ ਕੁੱਤਿਆਂ ਦੇ ਲਾ ਲਓ।
ਹੂੰ,
ਇਹਨਾਂ ਦਾ ਮਜ਼ਲ ਦੇਖੋ ਛੋਟਾ ਜਿਹਾ, ਹਾਂਜੀ, ਤੇ ਅੱਗੇ ਸਕੇਰ ਹੈ, ਆਈਸ ਟਾਈਟ ਨੇ।
ਸ਼ਾਰਟ ਹੈ, ਬਿਲਕੁਲ ਸ਼ਾਰਟ ਹੈ। ਓਕੇ
ਇਹ ਸਾਰੀ ਚੀਜ਼ਾਂ ਜੀ। ਇਹਨਾਂ ਦੇ ਬਾਲ ਵੀ ਹੈਗੇ ਤਾਂ ਸਕਿਨ ਲੂਜ਼ ਨਹੀਂ ਹੈਗੀ ਇਹਨਾਂ ਦੀ।
ਓਕੇ,
ਤੇ ਇਹ ਚੀਜ਼ਾਂ ਹੈ ਜੀ ਜਿਹੜੀ ਬਰੀਕੀਆਂ ਆਪਾਂ ਦਸ ਸਾਲ ਦੇ ਵਿੱਚ ਸਿੱਖੀ ਸੀਗੀ।
ਹਾਂ, ਇੱਕ ਥੋੜਾ ਜਿਹਾ ਮੰਨ ਲਓ ਇਹਦੀ ਬਲੱਡ ਲਾਈਨ ਬਾਰੇ ਵੀ ਥੋੜੀ
ਬਲੱਡ ਲਾਈਨ ਜੀ ਇਹਦੀ, ਅਗਰ ਜੋ ਤੁਸੀਂ YouTube ਦੇ ਉੱਤੇ ਸਰਚ ਮਾਰੋਗੇ ਤਿੱਬਤਨ ਮੈਸਟਿਫ ਦਾ ਰੀਅਲ ਕਿੰਗ, ਤਾਂ ਇੱਕ ਵੀਡੀਓ ਆਈ ਜੋਂਗ ਚੈਂਗ ਕੈਨਲ ਨੇ ਅੱਜ ਤੋਂ ਦੋ ਹਜ਼ਾਰ ਦੇ ਵਿੱਚ ਪਾਈ ਸੀ, ਚੌਦਾਂ ਕੁ ਸਾਲ ਪੁਰਾਣੀ ਵੀਡੀਓ ਹੈ।
ਜੀ। ਹੂੰ,
ਉਸ ਲਾਈਨਾਂ ਤੋਂ ਹੈ ਜੀ ਇਹ, ਡੋਂਕੀ ਲਾਈਨਾਂ ਤੋਂ ਹੈਗਾ ਤੇ ਲਾਈਨ ਲਾਈਨਾਂ ਤੋਂ ਇਹ ਕੁੱਤਾ ਹੈਗਾ ਜੀ। ਤੇ ਦਾਦੇ ਪੜਦਾਦੇ ਚਾਈਨਾ ਦੇ ਟੌਪ ਦਸ ਕੁੱਤਿਆਂ ਚੋਂ ਆਉਂਦੇ ਆ।
ਚਲੋ ਬਾਈ ਚਾਂਸ ਆ ਕਦੇ ਤੁਹਾਨੂੰ ਇਹ ਪ੍ਰੂਫ ਕਿੱਦਾਂ ਕਰੋਗੇ ਤੁਸੀਂ ਵੀ ਹੁਣ ਮੈਨੂੰ ਤਾਂ ਪਤਾ ਹੀ ਨਹੀਂਗਾ, ਤੁਸੀਂ ਤਿੱਬਤ ਤੋਂ ਲੈ ਕੇ ਆਏ ਹੋ, ਇਹਦਾ ਕੀ ਕੀ ਤੁਹਾਡੇ ਕੋਲ ਕੀ ਪ੍ਰੂਫ ਹੈ?
ਸਰ, ਮੈਂ ਖੁਦ ਜਾ ਕੇ ਲੈ ਕੇ ਆਇਆ, ਮੇਰੇ ਕੋਲ ਵੀਡੀਓ ਪਈ ਹੈ।
ਤੁਹਾਡੇ ਕੋਲੇ ਵੀਡੀਓ ਪਈ ਆ, ਉਹ ਉਹ ਵੱਖਰੀ ਗੱਲ ਹੈ ਵੀ ਜਿੱਦਾਂ ਹੁਣ ਬਸ ਇੱਥੇ, ਹਾਂ, ਇੱਥੇ ਆਓ, ਇੱਥੇ ਆਓ।
ਹਾਂਜੀ, ਇਹ ਇਹਦੇ ਪੇਪਰ ਪਏ ਆ ਜੀ। ਇਹ ਡੀ ਇਹ ਡੀਐਨਏ ਸਰਟੀਫਾਈਡ ਹੈ ਜੀ।
ਹਾਂ,
ਇਹਦੀ ਪਿਛਲੀ ਪੰਜ ਪੀੜ੍ਹੀਆਂ ਦੇ ਡੀਐਨਏ ਸਰਟੀਫਿਕੇਟ ਸਾਡੇ ਕੋਲ ਪਏ ਨੇ।
ਇਹੀ ਗੱਲ ਹੈ, ਮੈਂ ਕਹਿਣਾ ਵੀ ਇਹ ਇਹ ਚੀਜ਼ਾਂ ਦੇ ਦੱਸੋ ਥੋੜੀ ਜਾਣਕਾਰੀ ਦਿਓ ਵੀ ਉਹਦੇ ਕੀ ਕੀ ਪ੍ਰੂਫ ਆ ਤੁਹਾਡੇ ਕੋਲੇ।
ਹਾਂਜੀ, ਇਹ ਡੀਐਨਏ ਸਰਟੀਫਿਕੇਟ ਹੈ ਜੀ ਇਹਦਾ।
ਅੱਛਾ,
ਇਹਦੇ 'ਚ ਕੋਈ ਦੂਜਾ ਬਲੱਡ ਮਿਕਸ ਨਹੀਂ ਹੈਗਾ, ਬਲੱਡ ਮੀਨਸ ਦੂਜੀ ਕੋਈ ਬਰੀਡ ਮਿਕਸ ਨਹੀਂ ਹੈਗੀ ਆ।
ਓਕੇ,
ਇਹ ਪਿਓਰ ਤਿੱਬਤਨ ਮੈਸਟਿਫ ਹੈਗਾ ਤੇ ਇਹਦੇ ਆਪਣੇ ਕੋਲ ਉੱਧਰ ਦੇ ਸਰਟੀਫਿਕੇਟ ਪਏ ਨੇ ਸਾਰੇ, ਜਿਹੜੇ ਦੋ ਹਜ਼ਾਰ ਸੱਤ ਤੇ ਦੋ ਹਜ਼ਾਰ ਦਸ ਦੇ ਵਿੱਚ ਚਾਈਨਾ ਇੱਕ ਡੌਗ ਸ਼ੋਅ ਹੋਇਆ ਸੀ ਇਕੱਲਾ ਤਿੱਬਤਨ ਮੈਸਟਿਫ ਦਾ, ਤੇ ਡਰਾਕੀ ਕੈਨਲ ਦਾ ਓਨਰ ਹੈਗਾ ਰਿਚਰਡ ਇਕੋਨ, ਉਹ ਜਾ ਕੇ ਉੱਥੇ ਜੱਜ ਕਰਕੇ ਆਇਆ ਸੀ।
ਠੀਕ ਹੈ,
ਉੱਧਰ ਵੀ ਜਿਸ ਕੈਨਲ ਤੋਂ ਆਪਾਂ ਲੈ ਕੇ ਆਏ, ਉਹਦਾ ਹੀ ਕੁੱਤਾ ਫਸਟ ਲੱਗਿਆ ਸੀਗਾ।
ਓਕੇ,
ਤੇ ਉਹ ਸਾਰੀ ਮੇਰੇ ਕੋਲ ਫੋਟੋ ਵੀਡੀਓ ਮੈਂ ਬਣਾ ਕੇ ਲੈ ਕੇ ਆਇਆ ਨਾਲ, ਕਿ ਕੱਲ੍ਹ ਨੂੰ ਕੋਈ ਜਿਵੇਂ ਤੁਸੀਂ ਪੁੱਛ ਲਿਆ, ਕੋਈ ਹੋਰ ਪੁੱਛ ਸਕੇ ਤਾਂ ਆਪਾਂ ਦਿਖਾ ਸਕੇ।
ਬਿਲਕੁਲ। ਦੇਖੋ, ਕੁਐਸਚਨ ਕੋਈ ਵੀ ਕਰ ਸਕਦਾ, ਕਿਸੇ ਤਰ੍ਹਾਂ ਦਾ ਵੀ ਕਰ ਸਕਦੇ ਨਾ।
ਹਾਂਜੀ ਹਾਂਜੀ
ਤੇ ਹੁਣ ਜਿਹੜੀ ਅਗਲੀ ਗੱਲ ਕਰਦੇ ਹਾਂ ਥੋੜੀ ਜਿਹੀ ਆਪਾਂ ਇਹਦੇ ਸਟਰਕਚਰ ਬਾਰੇ।
ਜੀ ਜੀ
ਮੈਂ ਜਿੰਨੇ ਅਦਰ ਡੌਗ ਆਪਾਂ ਦੇਖਿਆ ਹੁਣ ਤੱਕ ਦਾ, ਇਹਨਾਂ ਨਾਲੋਂ ਹਾਈਟ, ਫੇਸ, ਮੰਨ ਲਓ ਉਹਦਾ ਟੇਲ ਦਾ ਵੀ ਫਰਕ ਹੈ ਕਾਫੀ ਹੱਦ ਤੱਕ।
ਬਿਲਕੁਲ।
ਹੁਣ ਇਹਦੇ ਸਟਰਕਚਰ ਬਾਰੇ ਜਾਣਕਾਰੀ ਦਿਓ ਤੁਸੀਂ, ਇਹ ਉਹਨਾਂ ਨਾਲੋਂ ਵੱਖਰਾ ਕਿਉਂ ਆ ਕੀ?
ਐਕਚੁਅਲ 'ਚ ਜੀ ਤਿੱਬਤਨ ਮੈਸਟਿਫ ਦੇ ਵਿੱਚ ਦੋ ਟਾਈਪ ਆਉਂਦੀ ਹੈ, ਜਿਹੜੇ ਮੇਨਲੀ ਦੋ ਟਾਈਪਾਂ ਦੇ ਵਿੱਚ ਅੱਗੇ ਬਹੁਤ ਟਾਈਪ ਆਉਂਦੀ ਹੈ। ਇੱਕ ਆਉਂਦੀ ਹੈ ਦੋਖਾਈ ਟਾਈਪ, ਜਿਹੜੀ ਇਹਨੂੰ ਆਪਾਂ ਬੋਲਦੇ ਆ ਦੋਖਾਈ ਟਾਈਪ ਹੈਗੀ ਹੈ। ਇਹ ਛੱਬੀ ਇੰਚ ਤੋਂ ਕੁੱਤੇ ਸਟਾਰ ਟੀ ਐਮ, ਛੱਬੀ ਇੰਚ ਮੇਲ, ਫੀਮੇਲ ਚੌਵੀ ਇੰਚ।
ਹੂੰ
ਮੈਕਸਿਮਮ ਹਾਈਟ ਕਿਤੇ ਵੀ ਮੈਂਸ਼ਨ ਨਹੀਂ ਹੈਗੀ, ਤੀਹ ਵੀ ਹੋ ਸਕਦਾ, ਉਨੱਤੀ ਵੀ ਹੋ ਸਕਦਾ, ਇਕੱਤੀ ਵੀ ਹੋ ਸਕਦਾ, ਬੱਤੀ ਵੀ ਹੋ ਸਕਦਾ। ਫਿਰ ਆਉਂਦੀ ਹੈ ਇੱਕ ਸੈਂਖਾਈ ਟਾਈਪ, ਉਹਦੇ ਵਿੱਚ ਕੁੱਤੇ ਹੁੰਦੇ ਵੱਡੇ।
ਹੂੰ ਹੂੰ
ਮਤਲਬ ਜਿਵੇਂ ਇੱਕ ਰਾਈਟਰ ਸੀਗਾ, ਉਹਦਾ ਨਾਮ ਯਾਦ ਨਹੀਂ ਆ ਰਿਹਾ, ਉਹਨੇ ਇੱਕ ਬੁੱਕ ਲਿਖੀ ਸੀਗੀ ਟੀਐਮ ਬਾਰੇ। ਉਹਦੇ 'ਚ ਉਹਨੇ ਲਿਖਿਆ ਸੀ ਕਿ ਮੈਂ ਤਿੱਬਤ ਦੇ ਵਿੱਚ ਗਧੇ ਜਿੰਨੇ ਵੱਡੇ ਕੁੱਤੇ ਦੇਖੇ ਨੇ।
ਜੀ
ਗਧੇ ਮਤਲਬ ਇੰਡੀਅਨ ਆਪਾਂ ਸੋਚ ਲੈਂਦੇ ਕਿ ਇੰਡੀਅਨ ਗਧਾ ਹੀ ਇੰਨਾ ਵੱਡਾ ਹੁੰਦਾ, ਜਦ ਕਿ ਤਿੱਬਤ ਦੇ ਗਧੇ ਵੀ ਛੋਟੇ ਹੁੰਦੇ ਆ, ਪੇੜ ਪਗਰੇ ਆ, ਸਾਰਾ ਕੁਝ ਹੀ ਛੋਟੇ ਹੁੰਦੇ। ਮੈਂ ਉੱਧਰੋਂ ਇੱਕ ਕੁੱਤਾ ਹੋਰ ਲੈ ਕੇ ਆਇਆ ਹੋਇਆ, ਇਹਦੇ ਨਾਲ ਦਾ ਬੱਚਾ ਲੈ ਕੇ ਆਏ ਸੀਗੇ ਆਪਾਂ, ਉਹ ਗਿਆਰਾਂ ਕੁ ਮਹੀਨੇ ਦਾ ਹੋ ਗਿਆ। ਉਹ ਇਕੱਤੀ ਇੰਚ ਦਾ ਮੇਰਾ ਕੁੱਤਾ ਹੁਣੀ ਹੋਇਆ ਹੋਇਆ, ਉਹ ਸ਼ੈਂਖਾਈ ਟਾਈਪ ਦੇ ਵਿੱਚ ਹੈਗਾ, ਇਹ ਦੋ ਖਾਈ ਟਾਈਪ ਦੇ ਵਿੱਚ। ਉਹ ਇਹਨਾਂ ਤੋਂ more powerful, more aggressive, bone size ਇਹਨਾਂ ਤੋਂ ਵੀ ਵੱਡਾ।
ਹੂੰ ਹੂੰ
ਇਹ ਲਾ ਲਓ ਉਹਦਾ ਅੱਠ ਅੱਠ ਮਹੀਨੇ ਦੇ ਕੁੱਤੇ ਦਾ ਮੇਰਾ ਜਿਹੜੇ ਇੰਟਰਲੋਕ ਲੱਗੇ ਹੁੰਦੇ ਆਪਣੇ ਫੁੱਟਪਾਥ ਵਗੈਰਾ ਤੇ, ਅੱਠ ਮਹੀਨੇ ਦਾ ਉਨਾ ਵੱਡਾ ਪੰਜਾ ਸੀਗਾ।
ਜੀ। ਹੁਣ ਗੱਲ ਕਰਦੇ ਹਾਂ ਇਹਦੇ ਜਿਹੜੇ ਹੇਅਰ ਦੀ। ਜਿਹੜੇ ਅਦਰ ਡੌਗ ਆਪਾਂ ਇੰਡੀਅਨ ਮੈਸਟਿਫ ਨੇ ਜੋ ਵੀ ਆ, ਇਹਦੇ ਨਾਲ ਦੇ ਜਿਹੜੇ ਕਿਹੜੇ ਤਿੱਬਤਨ ਮੈਸਟਿਫ ਜਿਹੜੇ ਹੈਗੇ ਆ, ਇਹ ਆਪਾਂ ਕਹਿ ਦਿੰਦੇ ਵੀ ਉਹਨਾਂ ਨਾਲੋਂ ਇਹਦੇ ਹੇਅਰ ਦੇ ਵਿੱਚ ਕਿੰਨਾ ਕੁ ਫਰਕ ਹੈ? ਜਿੱਦਾਂ ਉਹਦੇ ਹਾਰਡ ਜੇ ਹੁੰਦੇ ਹੈਗੇ, ਇਹਦੇ ਬਹੁਤ ਜ਼ਿਆਦਾ ਸਿਲਕੀ ਜਿਹੇ।
ਸਰ, ਮੈਂ ਉਹੀ ਦੱਸ ਰਿਹਾ ਤੁਹਾਨੂੰ, ਉਹ ਹਾਰਡ ਇਸ ਕਰਕੇ ਹੋਏ ਨੇ ਕਿ ਬਰੀਡਾਂ ਦੂਜੀ ਮਿਕਸ ਹੋ ਗਈ ਵਿੱਚੇ।
ਓਕੇ,
ਠੀਕ ਹੈ ਜੀ, ਕਿਸੇ ਨੇ ਨਪੋਲੀਟਨ ਮੈਸਟਿਫ ਲਾ ਲਿਆ, ਕਿਸੇ ਨੇ ਗ੍ਰੇਡਨ ਲਵਾ ਲਈ।
ਇਦਾਂ ਵੀ ਹੋ ਜਾਂਦਾ ਇਹ?
ਹਾਂਜੀ ਹਾਂਜੀ, ਉਹੀ ਉਹੀ ਸਰ, ਮਿਕਸਿੰਗ ਤਾਂ ਉਹੀ ਹੈ ਨਾ, ਹਾਈਬ੍ਰਿਡ ਕੁੱਤੇ ਜਦੀ ਪੈਰ ਪਿਛਲੇ ਖਰਾਬ ਨੇ।
ਜਿਹਦਾ ਵੀ ਗ੍ਰੇਡਨ ਦਾ ਤਾਂ ਉਹਦੇ ਆ ਕੋਟ ਨਹੀਂ ਹੁੰਦਾ ਇਦਾਂ।
ਹਾਂ ਜੀ ਹਾਂਜੀ, ਕਈਆਂ ਨੇ ਸੈਂਟ ਬਰਨਾਰਡ ਲਾਏ ਹੋਏ ਨੇ, ਕਈਆਂ ਨੇ ਉਹ ਕੀ ਕਹਿੰਦੇ ਨਿਊ ਫਾਊਂਡਲੈਂਡ ਹੈਗਾ ਉਹ ਲਾਇਆ ਹੋਇਆ, ਪੇ ਬਰਨੀਸ ਮਾਊਂਟੇਨ ਆਉਂਦੇ ਆ, ਉਹ ਲਾਏ ਹੋਏ ਨੇ ਲੋਕਾਂ ਨੇ, ਤੇ ਉਹ ਮਿਕਸ ਕਰ ਕਰਕੇ ਫਿਰ ਪ੍ਰੋਬਲਮਸ ਆ ਗਈ, ਮੂੰਹ ਤਿੱਖੇ ਹੋ ਗਏ ਕੁੱਤਿਆਂ ਦੇ, ਅੱਖਾਂ ਅਲੱਗ ਹੋ ਗਈਆਂ, ਲਟਕੀ ਲਟਕੀ ਜੀ।
ਇਹਦੀ ਮੈਕਸਿਮਮ ਲੈਂਥ ਕਿੰਨੀ ਹੁੰਦੀ ਹੈ ਇਹਦੀ ਨੋਜ਼ਲ ਦੀ?
ਹੂੰ ਵੈਸੇ ਜੀ ਆਪਾਂ ਜਿਹੜੀ ਆਪਣਾ ਬਰੀਡਰ ਲੈਂਗੁਏਜ ਦੇ ਵਿੱਚ ਆਪਾਂ ਬੋਲਦੇ ਆ ਕਿ ਜਿਵੇਂ ਤਿੰਨ ਉਂਗਲਾਂ ਦਾ ਮੂੰਹ ਹੋਣਾ ਚਾਹੀਦਾ।
ਜ਼ਿਆਦਾ ਨਹੀਂ ਹੋਣਾ ਚਾਹੀਦਾ, ਜ਼ਿਆਦਾ ਫਿਰ ਫਾਲਟੀ ਹੋਊਗਾ।
ਨਹੀਂ ਜੀ, ਉਸ ਤੋਂ ਜ਼ਿਆਦਾ ਤਾਂ ਫਿਰ ਤਾਂ ਫੋਲਟੀ ਦਾ ਦੂਜੇ ਬਰੀਡਾਂ ਲੱਗੀ ਹੁੰਦੀ। ਜੈਨੂਅਨ ਕੁੱਤਿਆਂ ਦੇ ਸਕੇਅਰ ਹੁੰਦਾ, ਟੀਐਮ ਹਮੇਸ਼ਾ ਸਕੇਅਰ ਹੁੰਦਾ ਚਾਰੋਂ ਪਾਸੇ, ਫਰੰਟ ਤੋਂ ਵੀ ਸਾਈਡ ਤੋਂ ਵੀ ਤੁਸੀਂ ਖੜਾ ਕਰਕੇ ਦੇਖੋਗੇ ਤਾਂ ਸਕੇਅਰ ਦੇ ਵਿੱਚ ਆਉਣਾ ਚਾਹੀਦਾ।
ਹੂੰ ਓਕੇ,
ਮੂੰਹ ਵੀ ਉਵੇਂ ਸਕੇਅਰ ਹੀ ਸਾਰਾ ਕੁਛ। ਇਹਦਾ ਮੂੰਹ ਦੇਖੋ ਸਾਹਮਣੇ ਤੋਂ ਵੀ ਐਵੇਂ।
ਬਿਲਕੁਲ।
ਬਾਕੀ ਤੁਸੀਂ ਦੂਜੇ ਟੀਐਮ ਵੀ ਦੇਖੇ ਹੋਣੇ, ਉਹਨਾਂ ਦੇ ਮੂੰਹ ਤਿੱਖੇ ਨੇ।
ਮੰਨ ਲਓ ਜੀ ਹਾਈਟ ਲੈਂਥ ਦੇ ਵਿੱਚ ਫਰਕ ਆਉਂਦਾ ਹਨਾ, ਉਹ ਉਹਨੂੰ ਆਪਾਂ ਕਹਿ ਸਕਦੇ ਫਾਲਟੀ ਆ।
ਹਾਂ ਹਾਂਜੀ ਹਾਂ, ਨਹੀਂ, ਮਜ਼ਲ ਤਿੱਖੀ ਨਹੀਂ ਹੋਣੀ ਚਾਹੀਦੀ ਮੇਰੇ ਹਿਸਾਬ ਨਾਲ, ਜਿੰਨੀ ਕੁ ਮੈਂ ਸਟੱਡੀ ਕੀਤੀ ਹੈ।
ਮੈਂ ਓਕੇ ਓਕੇ।
ਮਜ਼ਲ ਸਕੇਅਰ ਹੀ ਹੋਣੀ ਚਾਹੀਦੀ ਹੈ, ਬਰੋਡ ਹੋਣੀ ਚਾਹੀਦੀ ਹੈ, ਲਮਕੀ ਨਹੀਂ ਹੋਣੀ ਚਾਹੀਦੀ ਹੈ। ਇੱਕ ਲੋਅਰ ਲਿਪਸ ਜਿਹੜੇ ਆਪਾਂ ਡਿਊ ਲਿਪ ਕਹਿ ਦਿੰਦੇ, ਉਹ ਲਟਕੇ ਨਹੀਂ ਹੋਣੇ ਚਾਹੀਦੇ ਟੀਐਮ ਦੇ।
ਇਹ ਤੁਸੀਂ ਮੰਨ ਲਓ ਸਿੰਗਲ ਲੈ ਕੇ ਆਏ ਹੋ ਜਾਂ ਇਹਦਾ ਪੇਅਰ ਲੈ ਕੇ ਆਏ ਹੋ?
ਇਹ ਹੁਣੀ ਤਾਂ ਜੀ ਮੇਲ ਹੀ ਲੈ ਕੇ ਆਏ, ਇਸ ਸਾਲ ਫੀਮੇਲ ਲੈ ਕੇ ਆਵਾਂਗੇ।
ਕਿ ਹੁਣ ਆਪਣੇ ਕੋਲ ਇੱਕ ਸਿੰਗਲ ਹੀ ਹੈ।
ਹਾਂਜੀ, ਇਹੀ ਹੈ। ਬਾਕੀ ਮੇਰੇ ਕੋਲ ਪੰਦਰਾਂ ਟੀਐਮ ਹੋਰ ਨੇ, ਉਹ ਹੋਰ ਵੀ ਅਲੱਗ-ਅਲੱਗ ਕੰਟਰੀਆਂ ਤੋਂ ਇੰਪੋਰਟ ਕਰਾਏ ਹੋਏ ਨੇ।
ਅੱਛਾ, ਹੁਣ ਜਿਵੇਂ ਇਹਨਾਂ ਨੂੰ ਤੁਸੀਂ ਉਹ ਦੂਜੇ ਇੱਥੇ ਇਹਨਾਂ ਦੇ ਡੌਗ ਦੇ ਵਿੱਚ ਲਾਉਂਦੇ ਹੋ, ਇਹਦੇ ਨਾਲ ਦੇ ਵਿੱਚ ਲੱਗਦਾ ਕਿ ਆਲ ਬਰੀਡ ਦੇ ਵਿੱਚ ਹੀ ਲੱਗਦਾ ਇਹ?
ਨਹੀਂ ਜੀ, ਇਹ ਤਿੱਬਤਨ ਮੈਸਟਿਫ ਦੀ ਜਿੰਨੀ ਵੀ ਵੈਰਾਈਟੀਆਂ ਇੰਡੀਆ ਦੇ ਵਿੱਚ, ਉਹਨਾਂ ਨਾਲ ਲੱਗਦਾ, ਜਿਵੇਂ ਮਰਜ਼ੀ ਦਾ ਹੋਏ ਜੀ।
ਉਹ ਕਿਹੜੇ ਜਿੱਦਾਂ ਦਾ ਮਰਜ਼ੀ ਹੋਵੇ ਉਹਦੇ ਵਿੱਚ ਹੀ ਲੱਗੂਗਾ।
ਹਾਂਜੀ,
ਫਿਰ ਮੰਨ ਲਓ ਉਹਨਾਂ ਦੇ ਨਾਲ ਉਹਨੂੰ ਕਿੱਦਾਂ ਕੰਪੇਅਰ ਕਰਦੇ ਆ?
ਉਹ ਜੀ ਜੱਜ ਹੈਗੇ, ਜੱਜ ਕਰਦੇ ਆ ਬਸ, ਹੁਣ ਕੀ ਕਰ ਸਕਦੇ।
ਨਹੀਂ, ਮੰਨ ਲਓ ਹੁਣ ਤੁਸੀਂ ਜਿਹਦੇ ਕੁਆਲਿਟੀ ਦੀ ਗੱਲ ਕਰਦੇ ਹੋ ਵੀ ਇਹ ਰੇਅਰ ਹੈ ਇਦਾਂ, ਤੁਸੀਂ ਡਾਇਰੈਕਟ ਲੈ ਕੇ ਆਏ ਹੋ।
ਹਾਂਜੀ, ਮੈਂ ਤੁਹਾਨੂੰ ਉਹੀ ਦੱਸਿਆ ਨਾ ਚੀਜ਼ਾਂ, ਜਿਹੜੀ ਮੂੰਹ ਹੋ ਗਿਆ, ਅੱਖਾਂ ਹੋ ਗਈ, ਬੋਡੀ ਸਟਰਕਚਰ ਹੋ ਗਿਆ, ਇਹ ਚੀਜ਼ਾਂ ਇੰਡੀਆ ਦੇ ਵਿੱਚ ਹੈ ਨਹੀਂ ਕੁੱਤਿਆਂ ਦੇ ਵਿੱਚ।
ਹੂੰ
ਉਹ ਇਹੀ ਹੈ ਕਿ ਮਿਕਸਿੰਗ ਜ਼ਿਆਦਾ ਹੋ ਗਈ ਹੈ ਅਤੇ ਇਸ ਕਰਕੇ ਚੈਸਟ ਨੈਰੋ ਹੈ।
ਓਕੇ।
ਤੁਸੀਂ ਕਈ ਕੁੱਤੇ ਦੇਖੇ ਹੋਣੇ, ਉਹਨਾਂ ਦੀ ਚੈਸਟ ਨੈਰੋ ਹੁੰਦੀ ਹੈ, ਅਤੇ ਕਈਆਂ ਦੇ ਜਿਹੜੇ ਹਿਪਸ ਹੁੰਦੇ ਉਹ ਵੀ ਐਵੇਂ ਪੈਰ ਅੰਦਰ ਨੂੰ ਹੁੰਦੇ ਨੇ, ਬੈਂਡ ਹੁੰਦੇ ਆ, ਡਬਲਿਊ ਐਕਸ ਜਿਹਾ ਬਣਿਆ ਹੁੰਦਾ।
ਹੂੰ ਹੂੰ ਨਹੀਂ, ਮਤਲਬ ਜਦੋਂ ਉਹਨਾਂ ਦੇ ਵਿੱਚ ਇਹਨੂੰ ਲੱਗਦਾ ਫਿਰ ਉਹ ਜੱਜ ਕਿਸ ਤਰ੍ਹਾਂ ਕਰਦੇ ਆ ਵੀ ਮਤਲਬ ਇਹਦਾ ਉਹਨਾਂ ਨਾਲ ਮੈਚ ਹੀ ਨਹੀਂ ਕਰਦਾ ਹੈਗਾ ਉੱਦਾਂ ਦਾ?
ਸਰ ਦੇਖੋ, ਜ ਜਿਹੜੀ ਡੌਗ ਸ਼ੋਅ ਦੇ ਵਿੱਚ ਜੱਜਿੰਗ ਹੁੰਦੀ ਹੈ, ਉਹ ਜੱਜ ਕੁੱਤੇ ਦੀ ਪਿਓਰਟੀ ਕਰਕੇ ਨਹੀਂ ਹੁੰਦੀ, ਉਹ ਕੁੱਤੇ ਦਾ ਸਟਰਕਚਰ, ਢਾਂਚਾ, ਉਹਦਾ ਰੂਪਰੇਖਾ ਕਿਵੇਂ ਦੀ ਹੈ ਅਤੇ ਚੱਲਦਾ ਫਿਰਦਾ ਕਿਵੇਂ ਦਾ ਕੁੱਤਾ, ਉਸ ਦੇ ਹਿਸਾਬ ਨਾਲ ਹੁੰਦੀ ਹੈ।
ਅੱਛਾ, ਓਕੇ ਓਕੇ ਓਕੇ,
ਉਹਨਾਂ ਨੂੰ ਬਲੱਡ ਲਾਈਨ ਤੋਂ ਕੋਈ ਮਤਲਬ ਨਹੀਂ ਹੈ।
ਕੋਈ ਮਤਲਬ ਨਹੀਂ।
ਜਿ ਜਿਵੇਂ ਮਰਜ਼ੀ ਦਾ ਕੁੱਤਾ ਤੁਸੀਂ ਲੈ ਕੇ ਆ ਜਾਓ, ਜੋ ਮਰਜ਼ੀ ਮਿਕਸ ਕਰਕੇ ਲਿਆਓ, ਉਹਨਾਂ ਲਈ ਟੀ ਐਮ ਟੀ ਐਮ ਹੈ ਬਸ।
ਅੱਛਾ, ਇਹਨਾਂ ਨੂੰ ਕੋਈ ਮਤਲਬ ਨਹੀਂ।
ਹਾਂਜੀ
ਫਿਰ ਜੇ ਆਪਾਂ ਚਾਰ ਹਜ਼ਾਰ ਵਾਲਾ ਲਾ ਦਈਏ, ਤੁਹਾਡੇ ਚਾਰ ਲੱਖ ਗਏ, ਉਹ ਉਹਦਾ ਕਿਸੇ ਕੰਮ ਦੇ ਨਹੀਂ, ਫਿਰ ਇੰਨਾ ਮਹਿੰਗਾ ਤੁਹਾਡਾ ਡੌਗ ਲਾਇਆ ਹੋਇਆ।
ਹਾਂਜੀ, ਬਿਲਕੁਲ ਜੀ, ਬਿਲਕੁਲ। ਉਹ ਤਾਂ ਸਰ ਸਾਡੀ ਸੈਟਿਸਫੈਕਸ਼ਨ ਲਈ ਆਪਾਂ ਖਰਚੇ ਨਾ, ਆਪਾਂ ਇਹਨਾਂ ਲਈ ਇਹਨਾਂ ਨੂੰ ਇਹਨਾਂ ਨੂੰ ਇਹਨਾਂ ਦੇ ਲਈ ਤਾਂ ਖਰਚੇ ਨਹੀਂ।
ਅੱਛਾ, ਉਹ ਤੁਹਾਡੀ ਆਪਣੀ ਆ। ਓਕੇ, ਮਤਲਬ ਤੁਹਾਨੂੰ ਇਹ ਚੀਜ਼, ਤੁਹਾਨੂੰ ਵੀ ਇਸ ਚੀਜ਼ ਨਾਲ ਕੋਈ ਇਤਰਾਜ਼ ਨਹੀਂ।
ਹੁਣ ਸਾਨੂੰ ਪਤਾ ਸਾਡੇ ਕੁੱਤੇ 'ਚ ਚੀਜ਼ਾਂ ਹੈਗੀ ਹੈ, ਜਦ ਹੀ ਸਾਡਾ ਕੁੱਤਾ ਜੀਤ ਰਿਹਾ।
ਹਾਂ, ਵੀ ਤੁਸੀਂ ਕੁਆਲਿਟੀ ਦੇਖਦੇ ਹੋ।
ਇੱਧਰ ਵੀ ਜਿੱਤਿਆ, ਫਸਟ ਲੱਗਿਆ ਸਾਰੀ ਬਰੀਡਾਂ ਦੇ ਵਿੱਚ, ਟੀ ਐਮ ਦੇ ਵਿੱਚ ਫਸਟ ਲੱਗਿਆ।
ਓਕੇ, ਠੀਕ ਹੈ। ਅੱਛਾ, ਇਹਦੀ ਅੱਗੇ ਬਰੀਡਿੰਗ ਦਾ ਕੀ ਸੰਭਾਵਨਾ ਹੈਗੀ ਆ?
ਇਹਦੇ ਬੱਚੇ ਹੈਗੇ ਆ ਜੀ ਮੇਰੇ ਕੋਲ, ਇੰਪੋਰਟ ਦੀ ਮੇਰੀ ਖੁਦ ਦੀ ਬਰੀਡਿੰਗ ਦੀ ਫੀਮੇਲ ਹੈ, ਉਹਦੇ ਨਾਲ ਆਪਾਂ ਬੱਚੇ ਲਿੱਤੇ ਹੋਏ ਨੇ।
ਅੱਛਾ, ਓਕੇ। ਇਹ ਇਹਦੀ ਹੁਣ ਅੱਗੇ ਜਿਹੜੀ ਮੀਟਿੰਗ ਵੀ ਦਿੰਦੇ ਆ ਬਾਹਰੇ ਆਪਾਂ?
ਨਹੀਂ ਜੀ, ਬਾਹਰ ਨਹੀਂ ਦਿੰਦੇ ਆਪਾਂ।
ਓਕੇ, ਉਹ ਤੁਹਾਡੇ ਕੋਲੇ ਆਪਣੀ ਫੀਮੇਲ ਹੈਗੀ ਉਹਦੇ ਨਾਲ ਹੀ?
ਕਹਿ ਹਾਂਜੀ, ਮੈਂ ਕਹਿ ਰਿਹਾ ਤੁਹਾਨੂੰ ਮੇਰੇ ਕੋਲ ਪੰਦਰਾਂ ਕੁੱਤੇ ਨੇ।
ਓਕੇ,
ਬਾਕੀ ਇਸੀ ਕੈਨਲ ਤੋਂ ਆਪਣੀ ਇਸ ਸਾਲ ਦੋ ਫੀਮੇਲਾਂ ਹੋਰ ਆ ਰਹੀਆਂ।
ਆ ਰਹੀਆਂ ਨੇ।
ਤੇ ਕਿਸ ਨੂੰ ਜ਼ਰੂਰਤ ਹੁੰਦੀ ਹੈ ਤੁਹਾਡੇ ਨਾਲ ਸੰਪਰਕ ਕਰਨ ਦੀ? ਪਹਿਲੇ ਗੱਲ ਤਾਂ ਗੱਲਬਾਤ ਵਧੀਆ ਲੱਗੀ ਤੁਹਾਨੂੰ ਹਨਾ, ਤੁਹਾਡਾ ਡੌਗ ਵੀ ਵਧੀਆ ਲੱਗਿਆ ਸੀ, ਤਾਂ ਹੀ ਵੀਡੀਓ ਬਣਾ ਤੇ ਬਾਕੀ ਆਪਾਂ ਕਦੇ ਫੇਰ ਮਿਲਾਂਗੇ, ਕਦੇ ਤੁਹਾਡੇ ਬੱਚੇ ਹੋਏ ਤਾਂ ਸਾਨੂੰ ਜ਼ਰੂਰ ਦੱਸਿਓ।
thank you, thank you ਜੀ।
ਤੇ ਉਹਦੇ ਵਾਸਤੇ ਤੇ ਤੁਸੀਂ ਆਪਣਾ ਸੰਪਰਕ ਨੰਬਰ ਦੇ ਦਿਓ, ਕਿਸੇ ਨੂੰ ਜ਼ਰੂਰਤ ਹੁੰਦੀ ਹੈ ਗੱਲਬਾਤ ਕਰਨ ਦੀ ਜਾਂ ਕੋਈ ਸੇਲ ਪਰਚੇਜ ਦੀ ਗੱਲਬਾਤ ਹੁੰਦੀ ਹੈ, ਜਿੱਦਾਂ ਕਹਦੇ ਵੀ ਬੱਚਾ ਲੈਣਾ ਹੁੰਦਾ, ਉਹਦੇ ਵਾਸਤੇ ਨੰਬਰ ਦਿਓ।
ਬੱਚੇ ਹੋਏ ਹੋਏ ਜੀ, ਮੇਰੇ ਕੋਲ ਹੈਗੇ ਨੇ ਇਸ ਟਾਈਮ ਬੱਚੇ ਅਵੇਲੇਬਲ। ਨੰਬਰ ਹੈ ਜੀ nine triple eight double nine double eight zero six.
ਤੇ ਰਿਪੀਟ ਕਰੋ।
Nine triple eight double nine double eight zero six.
ਤੇ ਤੁਸੀਂ ਆਪਣਾ ਨਾਮ ਦੱਸ ਦਿਓ।
ਤਿਲਕ ਰਾਜ ਜੀ।
ਅ, ਤੇ ਲੋਕੇਸ਼ਨ ਕੀ ਹੈ ਆਪਣੀ?
ਚੰਡੀਗੜ੍ਹ ਜੀ।
ਓਕੇ।
ਬਾਕੀ ਮੈਂ ਤੁਹਾਨੂੰ ਆਪਣਾ ਵਿਜ਼ਿਟਿੰਗ ਕਾਰਡ ਵੀ ਦੇ ਦਾਂਗਾ, ਉਹ ਤੁਸੀਂ ਦੇਖ ਲਿਓ, ਪਾ ਪਾ ਦਿਓ ਉਹ ਵੀ ਵਿੱਚ।
ਓਕੇ ਜੀ। ਹਾਂਜੀ, ਗੱਲਬਾਤ ਬਹੁਤ ਵਧੀਆ ਲੱਗੀ। ਤੁਸੀਂ ਬਰੀਡ ਵੀ ਚੈੱਕ ਕਰ ਲਓ, ਇੱਕ ਵਾਰੀ ਦੁਬਾਰੇ ਦੇਖ ਲਓ, ਬਹੁਤ ਪਿਆਰੀ ਬਰੀਡ ਆ। ਦੇਖੋ, ਬਹੁਤ ਹੀ ਇੱਕ ਅ, ਬਹੁਤ ਮਤਲਬ ਫਰੈਂਡਲੀ ਇਹਨੂੰ ਕਹਿ ਸਕਦੇ ਆ ਆਪਾਂ।
ਆ ਜਾ।
ਦੇਖਦੇ ਵੀ ਇਦਾਂ ਜਦੋਂ ਕਿਸੇ ਦੇ ਡੌਗ ਨੂੰ ਆਪਾਂ ਟੱਚ ਵੀ ਕਰਦੇ ਆ, ਉਹਨੇ ਜਦ ਤੱਕ ਗਲ ਤੱਕ ਆਉਂਦਾ ਭੱਜ ਕੇ। ਆਹ ਤੁਸੀਂ ਦੇਖੋ ਕਿੰਨਾ ਸ਼ਾਂਤ ਹੈ, ਬਿਲਕੁਲ ਐਨ ਪੂਰਾ ਰਿਲੈਕਸ ਆ। ਦੇਖੋ, ਬਹੁਤ ਪਿਆਰੀ ਬਰੀਡ ਆ। ਕਿਸੇ ਨੂੰ ਜ਼ਰੂਰਤ ਹੈ, ਕੋਈ ਗੱਲਬਾਤ ਕਰਨੀ ਹੈ, ਇਹਦੇ ਬਾਰੇ ਹੋਰ ਜਾਣਕਾਰੀ ਲੈਣੀ ਹੈ, ਕਈ ਵਾਰੀ ਬਹੁਤ ਸਾਰੀਆਂ ਗੱਲਾਂ ਹੁੰਦੀਆਂ ਨੇ ਜਿਹੜੀਆਂ ਸਾਡੇ ਕੋਲ ਰਹਿ ਜਾਂਦੀਆਂ ਨੇ, ਉਹ ਤੁਸੀਂ ਕਾਲ ਕਰਕੇ ਜਾਣਕਾਰੀ ਵੀ ਤੁਸੀਂ ਲੈ ਸਕਦੇ ਹੋ। ਸਕਰੀਨ ਤੇ ਤੁਹਾਨੂੰ ਨੰਬਰ ਦਿੱਤਾ, ਤੁਸੀਂ ਕ- ਮਾਰੋ ਕਾਲ, ਸਾਰੀ ਜਾਣਕਾਰੀ ਵੀਰ ਤੋਂ ਤੁਸੀਂ ਲੈ ਸਕਦੇ ਹੋ। ਠੀਕ ਆ ਜੀ, ਬਹੁਤ ਬਹੁਤ ਧੰਨਵਾਦ।
thank you, Thank you ਜੀ, thank
ਤੇ ਫਿਰ ਕਿਸੇ ਦਿਨ ਮਿਲਾਂਗੇ, ਕਰਾਂਗੇ ਗੱਲਬਾਤ। ਤੇ ਬਾਕੀ ਆਪਾਂ ਹੁਣ ਚੱਲਦੇ ਹਾਂ ਅੱਗੇ, ਇੱਕ ਨਵੇਂ ਬਰੀਡਰ ਵੀਰ ਨੂੰ ਤੁਹਾਡੇ ਨਾਲ ਮਿਲਾਉਂਦੇ ਆ, ਇੱਕ ਨਵੀਂ ਜਾਣਕਾਰੀ ਦੇ ਨਾਲ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਠੀਕ ਆ ਜੀ, Okay ਜੀ, ਮਿਹਰਬਾਨੀ।
Thank you.
ਓਕੇ।